ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪਹਿਲਾ, ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕਸੁੰਭ ਕਾ, ਥੋੜਤਿਆ ਦਿਨ ਚਾਰ ਜੀਓ। ਵਿਣ ਨਾਵੈ ਪਰਮ ਭੁੱਲਿਆ, ਠੱਗ ਮੁਠੀ ਕੁੜਿਆਰ ਜੀਓ। ਸੱਚੇ ਸੇਤੀ ਰਤਿਆ, ਜਨਮ ਨਾ ਦੂਜੀ ਵਾਰ ਜੀਓ। ਰੰਗੇ ਜਾ ਕਿਆ ਰੰਗੀਐ, ਜੋ ਰਤੇ ਰੰਗ ਲਾਏ ਜੀਓ। ਰੰਗਣ ਵਾਲਾ ਸੇਵੀਐ, ਸੱਚੇ ਸਿਓ ਚਿਤ ਲਾਏ ਜੀਓ। ਰਹਾਉ। ਚਾਰੇ ਕੁੰਡਾ ਜੇ ਪਵਹਿ, ਬਿਨ ਪਾਗਾ ਤੁਨ ਨਾਹੇ ਜੀਓ। ਅਵਗਣ ਮੁਠੀ ਜੇ ਫਿਰੈ, ਬਦਕ ਥਾਏ ਨਹਿ ਪਾਹੇ ਜੀਓ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਹੇ ਜੀਓ। ਚਿੱਟੇ ਜਨ ਕੇ ਕੱਪੜੇ ਮੇਲੇ, ਮੇਲੇ ਚਿਤ ਕਠੋਰ ਜੀਓ। ਤਿਨ ਮੁਖ ਨਾਮ ਨਾ ਉਪਜੈ, ਦੂਜੈ ਵਿਆਪੇ ਚੋਰ ਜੀਓ। ਮੂਲ ਨਾ ਬੂਝੈ ਆਪਣਾ, ਸੇ ਪਸ਼ੂਆ ਸੇ ਢੋਰ ਜੀਓ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਓ। ਕਰਤਾ ਚਿਤ ਨਾ ਆਵਈ, ਫਿਰ ਫਿਰ ਲਗ ਹੈ ਦੁਖ ਜੀਓ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਿਨ ਕੈਸੀ ਭੁਖ ਜੀਓ। ਬਾਕੀ ਵਾਲਾ ਤਲਬੀਐ, ਸਰ ਮਾਰੇ ਜੰਦਾਰ ਜੀਓ। ਲੇਖਾ ਮੰਗੈ ਦੇਵਨਾ, ਪੁੱਛੈ ਕਰ ਵਿਚਾਰ ਜੀਓ। ਸੱਚੇ ਕੀ ਲਿਵ ਉਬਰੇ, ਬਖਸ਼ੇ ਬਖਸ਼ਨਹਾਰ ਜੀਓ। ਅਨ ਕੋ ਕੀਜੈ ਮਤੜਾ, ਖਾਕ ਰਲੈ ਮਰ ਜਾਏ ਜੀਓ। ਬਹੁ ਰੰਗ ਦੇਖ ਭੁਲਾਇਆ, ਭੁੱਲ ਭੁੱਲ ਆਵੈ ਜਾਏ ਜੀਓ। ਨਦਰ ਪ੍ਰਭੂ ਤੇ ਛੁੱਟੀਐ, ਨਦਰੀ ਮੇਲ ਮਿਲਾਏ ਜੀਓ। ਗਾਫਲ ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨਾ ਭਾਲ ਜੀਓ। ਖਿੱਤੋ ਚਣ ਵਿਗੁਚੀਐ, ਬੁਰਾ ਭਲਾ ਦੋਏ ਨਾਲ ਜੀਓ। ਬਿਨ ਸਬਦਾ ਪੈ ਰਤਿਆ, ਸਭ ਜੋਗੀ ਜਮਕਾਲ ਜੀਓ। ਜਿਨ ਕਰ ਕਾਰਨ ਤਾਰਿਆ, ਸਭ ਸੈ ਦੇਹ ਆਧਾਰ ਜੀਓ। ਸੋ ਕਿਉ ਮਨਹੁ ਵਿਸਾਰੀਐ, ਸਦਾ ਸਦਾ ਦਾਤਾਰ ਜੀਓ।
ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਓ। ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪਹਿਲਾ, ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕਸੁੰਭ ਕਾ, ਥੋੜਤਿਆ ਦਿਨ ਚਾਰ ਜੀਓ। ਵਿਣ ਨਾਵੈ ਪਰਮ ਭੁੱਲਿਆ, ਠੱਗ ਮੁਠੀ ਕੁੜਿਆਰ ਜੀਓ। ਸੱਚੇ ਸੇਤੀ ਰਤਿਆ, ਜਨਮ ਨਾ ਦੂਜੀ ਵਾਰ ਜੀਓ। ਰੰਗੇ ਜਾ ਕਿਆ ਰੰਗੀਐ, ਜੋ ਰਤੇ ਰੰਗ ਲਾਏ ਜੀਓ। ਰੰਗਣ ਵਾਲਾ ਸੇਵੀਐ, ਸੱਚੇ ਸਿਓ ਚਿਤ ਲਾਏ ਜੀਓ। ਰਹਾਉ। ਚਾਰੇ ਕੁੰਡਾ ਜੇ ਪਵਹਿ, ਬਿਨ ਪਾਗਾ ਤੁਨ ਨਾਹੇ ਜੀਓ। ਅਵਗਣ ਮੁਠੀ ਜੇ ਫਿਰੈ, ਬਦਕ ਥਾਏ ਨਹਿ ਪਾਹੇ ਜੀਓ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਹੇ ਜੀਓ। ਚਿੱਟੇ ਜਨ ਕੇ ਕੱਪੜੇ ਮੇਲੇ, ਮੇਲੇ ਚਿਤ ਕਠੋਰ ਜੀਓ। ਤਿਨ ਮੁਖ ਨਾਮ ਨਾ ਉਪਜੈ, ਦੂਜੈ ਵਿਆਪੇ ਚੋਰ ਜੀਓ। ਮੂਲ ਨਾ ਬੂਝੈ ਆਪਣਾ, ਸੇ ਪਸ਼ੂਆ ਸੇ ਢੋਰ ਜੀਓ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਓ। ਕਰਤਾ ਚਿਤ ਨਾ ਆਵਈ, ਫਿਰ ਫਿਰ ਲਗਹਿ ਦੁਖ ਜੀਓ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਿਨ ਕੈਸੀ ਭੁਖ ਜੀਓ। ਬਾਕੀ ਵਾਲਾ ਤਲਬੀਐ, ਸਰ ਮਾਰੇ ਜੰਦਾਰ ਜੀਓ। ਲੇਖਾ ਮੰਗੈ ਦੇਵਨਾ, ਪੁੱਛੈ ਕਰ ਵਿਚਾਰ ਜੀਓ। ਸੱਚੇ ਕੀ ਲਿਵ ਉਬਰੇ, ਬਖਸ਼ੇ ਬਖਸ਼ਨਹਾਰ ਜੀਓ। ਅਨ ਕੋ ਕੀਜੈ ਮਤੜਾ, ਖਾਕ ਰਲੈ ਮਰ ਜਾਏ ਜੀਓ। ਬਹੁ ਰੰਗ ਦੇਖ ਭੁਲਾਇਆ, ਭੁੱਲ ਭੁੱਲ ਆਵੈ ਜਾਏ ਜੀਓ। ਨਦਰ ਪ੍ਰਭੂ ਤੇ ਛੁੱਟੀਐ, ਨਦਰੀ ਮੇਲ ਮਿਲਾਏ ਜੀਓ। ਗਾਫਲ ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨਾ ਭਾਲ ਜੀਓ।
ਖਿੱਤੋ ਚਣ ਵਿਗੁਚੀਐ, ਬੁਰਾ ਭਲਾ ਦੋਏ ਨਾਲ ਜੀਉ। ਬਿਨ ਸਬਦਾ ਪੈ ਰਤਿਆ, ਸਭ ਜੋਗੀ ਜਮਕਾਲ ਜੀਉ। ਜਿਨ ਕਰ ਕਾਰਨ ਤਾਰਿਆ, ਸਭ ਸੈ ਦੇਹ ਆਧਾਰ ਜੀਉ। ਸੋ ਕਿਉ ਮਨਹੁ ਵਿਸਾਰੀਐ, ਸਦਾ ਸਦਾ ਦਾਤਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪਹਿਲਾ, ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕਸੁੰਭ ਕਾ, ਥੋੜਤਿਆ ਦਿਨ ਚਾਰ ਜੀਓ। ਵਿਣ ਨਾਵੈ ਪਰਮ ਭੁੱਲਿਆ, ਠੱਗ ਮੁਠੀ ਕੁੜਿਆਰ ਜੀਓ। ਸੱਚੇ ਸੇਤੀ ਰਤਿਆ, ਜਨਮ ਨਾ ਦੂਜੀ ਵਾਰ ਜੀਓ। ਰੰਗੇ ਜਾ ਕਿਆ ਰੰਗੀਐ, ਜੋ ਰਤੇ ਰੰਗ ਲਾਏ ਜੀਓ। ਰੰਗਣ ਵਾਲਾ ਸੇਵੀਐ, ਸੱਚੇ ਸਿਓ ਚਿਤ ਲਾਏ ਜੀਓ। ਰਹਾਉ। ਚਾਰੇ ਕੁੰਡਾ ਜੇ ਪਵਹਿ, ਬਿਨ ਪਾਗਾ ਤੁਨ ਨਾਹੇ ਜੀਓ। ਅਵਗਣ ਮੁਠੀ ਜੇ ਫਿਰੈ, ਬਦਕ ਥਾਏ ਨਹਿ ਪਾਹੇ ਜੀਓ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਹੇ ਜੀਓ। ਚਿੱਟੇ ਜਨ ਕੇ ਕੱਪੜੇ ਮੇਲੇ ਮੇਲੇ ਚਿਤ ਕਠੋਰ ਜੀਓ। ਤਿਨ ਮੁਖ ਨਾਮ ਨਾ ਉਪਜੈ, ਦੂਜੈ ਵਿਆਪੇ ਚੋਰ ਜੀਓ। ਮੂਲ ਨਾ ਬੂਝੈ ਆਪਣਾ, ਸੇ ਪਸ਼ੂਆ ਸੇ ਢੋਰ ਜੀਓ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਓ। ਕਰਤਾ ਚਿਤ ਨਾ ਆਵਈ, ਫਿਰ ਫਿਰ ਲਗ ਹੈ ਦੁਖ ਜੀਓ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਿਨ ਕੈਸੀ ਭੁਖ ਜੀਓ। ਬਾਕੀ ਵਾਲਾ ਤਲਬੀਐ, ਸਰ ਮਾਰੇ ਜੰਦਾਰ ਜੀਓ। ਲੇਖਾ ਮੰਗੈ ਦੇਵਨਾ, ਪੁੱਛੈ ਕਰ ਵਿਚਾਰ ਜੀਓ। ਸੱਚੇ ਕੀ ਲਿਵ ਉਬਰੇ, ਬਕਸੇ ਬਖਸਨਹਾਰ ਜੀਓ। ਅਨ ਕੋ ਕੀਜੈ ਮਤੜਾ, ਖਾਕ ਰਲੈ ਮਰ ਜਾਏ ਜੀਓ। ਬਹੁ ਰੰਗ ਦੇਖ ਭੁਲਾਇਆ, ਭੁੱਲ ਭੁੱਲ ਆਵੈ ਜਾਏ ਜੀਓ। ਨਦਰ ਪ੍ਰਭੂ ਤੇ ਛੁੱਟੀਐ, ਨਦਰੀ ਮੇਲ ਮਿਲਾਏ ਜੀਓ। ਗਾਫਲ ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨਾ ਭਾਲ ਜੀਓ।
ਖਿੱਤੋ ਚਣ ਵਿਗੁਚੀਐ, ਬੁਰਾ ਭਲਾ ਦੋਏ ਨਾਲ ਜੀਉ। ਬਿਨ ਸਬਦਾ ਪੈ ਰਤਿਆ, ਸਭ ਜੋਗੀ ਜਮਕਾਲ ਜੀਉ। ਜਿਨ ਕਰ ਕਾਰਨ ਤਾਰਿਆ, ਸਭ ਸੈ ਦੇਹ ਆਧਾਰ ਜੀਉ। ਸੋ ਕਿਉ ਮਨਹੁ ਵਿਸਾਰੀਐ, ਸਦਾ ਸਦਾ ਦਾਤਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪਹਿਲਾ, ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕਸੁੰਭ ਕਾ, ਥੋੜਤਿਆ ਦਿਨ ਚਾਰ ਜੀਓ। ਵਿਣ ਨਾਵੈ ਪਰਮ ਭੁੱਲਿਆ, ਠੱਗ ਮੁਠੀ ਕੁੜਿਆਰ ਜੀਓ। ਸੱਚੇ ਸੇਤੀ ਰਤਿਆ, ਜਨਮ ਨਾ ਦੂਜੀ ਵਾਰ ਜੀਓ। ਰੰਗੇ ਜਾ ਕਿਆ ਰੰਗੀਐ, ਜੋ ਰਤੇ ਰੰਗ ਲਾਏ ਜੀਓ। ਰੰਗਣ ਵਾਲਾ ਸੇਵੀਐ, ਸੱਚੇ ਸਿਓ ਚਿਤ ਲਾਏ ਜੀਓ। ਰਹਾਉ। ਚਾਰੇ ਕੁੰਡਾ ਜੇ ਪਵਹਿ, ਬਿਨ ਪਾਗਾ ਤੁਨ ਨਾਹੇ ਜੀਓ। ਅਵਗਣ ਮੁਠੀ ਜੇ ਫਿਰੈ, ਬਦਕ ਥਾਏ ਨਹਿ ਪਾਹੇ ਜੀਓ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਹੇ ਜੀਓ। ਚਿੱਟੇ ਜਨ ਕੇ ਕੱਪੜੇ ਮੇਲੇ ਮੇਲੇ ਚਿਤ ਕਠੋਰ ਜੀਓ। ਤਿਨ ਮੁਖ ਨਾਮ ਨਾ ਉਪਜੈ, ਦੂਜੈ ਵਿਆਪੇ ਚੋਰ ਜੀਓ। ਮੂਲ ਨਾ ਬੂਝੈ ਆਪਣਾ, ਸੇ ਪਸ਼ੂਆ ਸੇ ਢੋਰ ਜੀਓ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਓ। ਕਰਤਾ ਚਿਤ ਨਾ ਆਵਈ, ਫਿਰ ਫਿਰ ਲਗ ਹੈ ਦੁਖ ਜੀਓ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਿਨ ਕੈਸੀ ਭੁਖ ਜੀਓ। ਬਾਕੀ ਵਾਲਾ ਤਲਬੀਐ, ਸਰ ਮਾਰੇ ਜੰਦਾਰ ਜੀਓ। ਲੇਖਾ ਮੰਗੈ ਦੇਵਨਾ, ਪੁੱਛੈ ਕਰ ਵਿਚਾਰ ਜੀਓ। ਸੱਚੇ ਕੀ ਲਿਵ ਉਬਰੇ, ਬਖਸ਼ੇ ਬਖਸ਼ਨਹਾਰ ਜੀਓ। ਅਨ ਕੋ ਕੀਜੈ ਮਤੜਾ, ਖਾਕ ਰਲੈ ਮਰ ਜਾਏ ਜੀਓ। ਬਹੁ ਰੰਗ ਦੇਖ ਭੁਲਾਇਆ, ਭੁੱਲ ਭੁੱਲ ਆਵੈ ਜਾਏ ਜੀਓ। ਨਦਰ ਪ੍ਰਭੂ ਤੇ ਛੁੱਟੀਐ, ਨਦਰੀ ਮੇਲ ਮਿਲਾਏ ਜੀਓ। ਗਾਫਲ ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨਾ ਭਾਲ ਜੀਓ।
ਖਿੱਤੋ ਚਣ ਵਿਗੁਚੀਐ, ਬੁਰਾ ਭਲਾ ਦੋਏ ਨਾਲ ਜੀਉ। ਬਿਨ ਸਬਦਾ ਪੈ ਰਤਿਆ, ਸਭ ਜੋਗੀ ਜਮਕਾਲ ਜੀਉ। ਜਿਨ ਕਰ ਕਾਰਨ ਤਾਰਿਆ, ਸਭ ਸੈ ਦੇਹ ਆਧਾਰ ਜੀਉ। ਸੋ ਕਿਉ ਮਨਹੁ ਵਿਸਾਰੀਐ, ਸਦਾ ਸਦਾ ਦਾਤਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪਹਿਲਾ, ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕਸੁੰਭ ਕਾ, ਥੋੜਤਿਆ ਦਿਨ ਚਾਰ ਜੀਓ। ਵਿਣ ਨਾਵੈ ਪਰਮ ਭੁੱਲਿਆ, ਠੱਗ ਮੁਠੀ ਕੁੜਿਆਰ ਜੀਓ। ਸੱਚੇ ਸੇਤੀ ਰਤਿਆ, ਜਨਮ ਨਾ ਦੂਜੀ ਵਾਰ ਜੀਓ। ਰੰਗੇ ਜਾ ਕਿਆ ਰੰਗੀਐ, ਜੋ ਰਤੇ ਰੰਗ ਲਾਏ ਜੀਓ। ਰੰਗਣ ਵਾਲਾ ਸੇਵੀਐ, ਸੱਚੇ ਸਿਉ ਚਿਤ ਲਾਏ ਜੀਓ। ਰਹਾਉ। ਚਾਰੇ ਕੁੰਡਾ ਜੇ ਪਵਹਿ, ਬਿਨ ਪਾਗਾ ਤੁਨ ਨਾਹੇ ਜੀਓ। ਅਵਗਣ ਮੁਠੀ ਜੇ ਫਿਰੈ, ਬਦਕ ਥਾਏ ਨਹਿ ਪਾਹੇ ਜੀਓ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਹੇ ਜੀਓ। ਚਿੱਟੇ ਜਨ ਕੇ ਕੱਪੜੇ ਮੇਲੇ, ਮੇਲੇ ਚਿਤ ਕਠੋਰ ਜੀਓ। ਤਿਨ ਮੁਖ ਨਾਮ ਨਾ ਉਪਜੈ, ਦੂਜੈ ਵਿਆਪੇ ਚੋਰ ਜੀਓ। ਮੂਲ ਨਾ ਬੂਝੈ ਆਪਣਾ, ਸੇ ਪਸ਼ੂਆ ਸੇ ਢੋਰ ਜੀਓ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਓ। ਕਰਤਾ ਚਿਤ ਨਾ ਆਵਈ, ਫਿਰ ਫਿਰ ਲਗ ਹੈ ਦੁਖ ਜੀਓ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਿਨ ਕੈਸੀ ਭੁਖ ਜੀਓ। ਬਾਕੀ ਵਾਲਾ ਤਲਬੀਐ, ਸਰ ਮਾਰੇ ਜੰਦਾਰ ਜੀਓ। ਲੇਖਾ ਮੰਗੈ ਦੇਵਨਾ, ਪੁੱਛੈ ਕਰ ਵਿਚਾਰ ਜੀਓ। ਸੱਚੇ ਕੀ ਲਿਵ ਉਬਰੇ, ਬਖਸੇ ਬਖਸ਼ਨਹਾਰ ਜੀਓ। ਅਨ ਕੋ ਕੀਜੈ ਮਤੜਾ, ਖਾਕ ਰਲੈ ਮਰ ਜਾਏ ਜੀਓ। ਬਹੁ ਰੰਗ ਦੇਖ ਭੁਲਾਇਆ, ਭੁਲ ਭੁਲ ਆਵੈ ਜਾਏ ਜੀਓ। ਨਦਰ ਪ੍ਰਭੂ ਤੇ ਛੁੱਟੀਐ, ਨਦਰੀ ਮੇਲ ਮਿਲਾਏ ਜੀਓ। ਗਾਫਲ ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨਾ ਭਾਲ ਜੀਓ।
ਖਿੱਤੋ ਚਣ ਵਿਗੁਚੀਐ, ਬੁਰਾ ਭਲਾ ਦੋਇ ਨਾਲ ਜੀਉ। ਬਿਨ ਸਬਦਾ ਪੈ ਰਤਿਆ, ਸਭ ਜੋਗੀ ਜਮਕਾਲ ਜੀਉ। ਜਿਨ ਕਰ ਕਾਰਨ ਤਾਰਿਆ, ਸਭ ਸੈ ਦੇਹ ਆਧਾਰ ਜੀਉ। ਸੋ ਕਿਉ ਮਨਹੁ ਵਿਸਾਰੀਐ, ਸਦਾ ਸਦਾ ਦਾਤਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰੈ ਆਧਾਰ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।